ਸੰਗਤ ਜੀ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਤੇ ਸਰਦਾਰ ਜੋਗਿੰਦਰ ਸਿੰਘ ਕੰਗ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਦੀ ਸੰਗਤ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਸੋ ਬਹੁਤ ਧੰਨਵਾਦੀ ਹਾਂ। ਕਲਗੀ ਵਾਲੇ ਦਾ ਐਸਾ ਸਕੂਲ ਦੇਖਿਆ, ਕਲਗੀ ਵਾਲੇ ਦਾ ਐਸਾ ਸਕੂਲ ਦੇਖਿਆ, ਜਿੱਥੇ ਕਿਸੇ ਕੀਮਤ ਤੇ ਸਿੱਖ ਨਾ ਡੋਲਦੇ ਸੀ। ਹਰ ਮੁਸੀਬਤ ਨੂੰ, ਹਰ ਮੁਸੀਬਤ ਨੂੰ ਝੱਲਦੇ ਸੀ ਖਿੜੇ ਮੱਥੇ, ਸੌਦਾ ਅਣਖ ਦੀ ਤੱਕੜੀ ਵਿੱਚ ਤੋਲਦੇ ਸੀ। ਜ਼ੁਲਮ ਸਹਿਣਾ ਨਾ, ਜ਼ੁਲਮ ਸਹਿਣਾ ਨਾ ਸਿੱਖਾਂ ਕਦੇ ਸਿੱਖਿਆ, ਮਾੜੇ ਇਰਾਦਿਆਂ ਨੂੰ ਪੈਰਾਂ ਹੇਠ ਰੋਲਦੇ ਸੀ। ਹੌਸਲੇ ਦੇਖ ਜ਼ਾਲਮ ਵੀ ਕੰਬ ਜਾਂਦੇ, ਹੌਸਲੇ ਦੇਖ ਜ਼ਾਲਮ ਵੀ ਕੰਬ ਜਾਂਦੇ, ਜਦੋਂ ਜੋਸ਼ ਨਾਲ ਫਤਿਹ ਉਹ ਬੋਲਦੇ ਸੀ, ਜਦੋਂ ਜੋਸ਼ ਨਾਲ ਫਤਿਹ ਉਹ ਬੋਲਦੇ ਸੀ। ਮੇਰੀ ਕਵਿਤਾ ਜੀ, ਜਿਗਰਾ ਗੁਰੂ ਦੇ ਲਾਲਾਂ ਦਾ। ਸੋ ਇਸ ਤੋਂ ਪਹਿਲਾਂ ਮੈਂ ਬੇਨਤੀ ਕਰਦੀ ਹਾਂ ਆਪਣੀਆਂ ਬੀਬੀਆਂ ਭੈਣਾਂ ਨੂੰ ਕਿ ਜੈਕਾਰੇ ਨਾਲ ਆਪਣੀ ਹਾਜ਼ਰੀ ਜ਼ਰੂਰ ਲਵਾਇਆ ਕਰਨ। ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ, ਭੋਰਾ ਦਾਗ ਨਾ ਪਿਓ ਦਾਦੇ ਦੀ ਪੱਗ ਨੂੰ ਉਹਨਾਂ ਲਾਇਆ। ਵੇਖਣ ਵਾਲੇ ਦੰਗ ਸੀ ਰਹਿ ਗਏ, ਵੇਖਣ ਵਾਲੇ ਦੰਗ ਸੀ ਰਹਿ ਗਏ, ਵੇਖ ਕੇ ਇਹ ਕੁਰਬਾਨੀ, ਨਿੱਕੀਆਂ ਜਿੰਦਾਂ ਹੋਣ ਨਾ ਦਿੱਤੀ ਧਰਮ ਦੀ ਕੋਈ ਵੀ ਹਾਨੀ। ਗੁਰੂ ਗੋਬਿੰਦ ਨੇ ਲਾਲਾਂ ਨੂੰ ਸੀ ਐਸਾ ਅੰਮ੍ਰਿਤ ਪਿਲਾਇਆ, ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ। ਉਮਰਾਂ ਦੇ ਸੀ ਛੋਟੇ ਭਾਵੇਂ, ਸਾਧ ਸੰਗਤ ਜੀ, ਉਮਰਾਂ ਦੇ ਸੀ ਛੋਟੇ ਭਾਵੇਂ, ਪਰ ਸਾਕੇ ਕੀਤੇ ਵੱਡੇ, ਜ਼ਾਲਮ ਦੀ ਹਿੱਕ ਉੱਤੇ ਚੜ੍ਹ ਕੇ ਨੱਕ ਵਿੱਚ ਦਮ ਕਰ ਛੱਡੇ। ਪੱਲੇ ਬੰਨ੍ਹ ਦਾਦੀ ਦੀ ਸਿੱਖਿਆ, ਪੱਲੇ ਬੰਨ੍ਹ ਦਾਦੀ ਦੀ ਸਿੱਖਿਆ, ਨਾਮ ਸੀ ਖੂਬ ਕਮਾਇਆ, ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ। ਕਿਸਮਤ ਵਾਲੇ ਬੜੇ ਅਸੀਂ ਹਾਂ, ਬੜੀ ਕਿਸਮਤ ਵਾਲੇ ਹਾਂ ਅਸੀਂ ਕਿ ਸਿੱਖ ਧਰਮ ਦੇ ਜਾਏ। ਕਿਸਮਤ ਵਾਲੇ ਬੜੇ ਅਸੀਂ ਹਾਂ, ਸਿੱਖ ਧਰਮ ਦੇ ਜਾਏ, ਗੁਰੂ ਦੇ ਲਾਲਾਂ ਵਰਗਾ ਜਿਗਰਾ ਕੋਈ ਤਾਂ ਰੱਖ ਵਿਖਾਏ। ਸੂਬੇ ਦੀ ਹਰ ਤਾਕਤ ਤਾਈਂ ਫੇਲ ਸੀ ਕਰ ਦਿਖਾਇਆ, ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ।
ਗੁਰੂ ਇਤਿਹਾਸ ਤੋਂ ਬੱਚਿਆਂ ਤਾਈਂ, ਗੁਰੂ ਇਤਿਹਾਸ ਤੋਂ ਬੱਚਿਆਂ ਤਾਈਂ ਜਾਣੂ ਸਭ ਕਰਾਈਏ, ਨਿੱਕੀਆਂ ਜਿੰਦਾਂ ਵੱਡੇ ਸਾਕੇ ਜੱਸੀ ਸੀਸ ਝੁਕਾਈਏ। ਲਾਲਾਂ ਨੇ ਸੀ ਜੀਵਨ ਸਾਰਾ, ਲਾਲਾਂ ਨੇ ਸੀ ਜੀਵਨ ਸਾਰਾ ਧਰਮ ਦੇ ਲੇਖੇ ਲਾਇਆ। ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ। ਭੋਰਾ ਦਾਗ ਨਾ ਪਿਓ ਦਾਦੇ ਦੀ ਪੱਗ ਨੂੰ ਉਹਨਾਂ ਲਾਇਆ। ਅਗਲੀ ਰਚਨਾ ਛੋਟੀ ਜਿਹੀ, ਕੁਝ ਤੇ ਸਿੱਖੀਏ। ਸਾਹਿਬਜ਼ਾਦਿਆਂ ਧਰਮ ਦੀ ਖਾਤਰ ਮੌਤ ਨਾਲ ਕਰ ਲਿਆ ਵਿਆਹ। ਸਾਹਿਬਜ਼ਾਦਿਆਂ ਧਰਮ ਦੀ ਖਾਤਰ ਮੌਤ ਨਾਲ ਕਰ ਲਿਆ ਵਿਆਹ। ਉਮਰ ਹੰਢਾ ਰਹੇ ਆਂ ਅਸੀਂ ਭਾਵੇਂ, ਉਮਰ ਹੰਢਾ ਰਹੇ ਆਂ ਅਸੀਂ ਭਾਵੇਂ, ਚੱਲ ਨਹੀਂ ਰਹੇ ਪਰ ਉਹਨਾਂ ਦੇ ਰਾਹ। ਰੱਬਾ ਹੁਣ ਵੀ ਬਖਸ਼ ਦੇ ਸੋਝੀ, ਰੱਬਾ ਹੁਣ ਵੀ ਬਖਸ਼ ਦੇ ਸੋਝੀ, ਕੋਈ ਐਸਾ ਕਰਮ ਕਮਾ ਲਈਏ, ਸਾਹਿਬਜ਼ਾਦਿਆਂ ਕੋਲੋਂ ਸਿੱਖ ਕੇ ਤੇ ਇਹ ਜੀਵਨ ਸਫਲ ਬਣਾ ਲਈਏ। ਸ਼ਹੀਦ ਹੋ ਜਾਣਾ ਸੁੱਖ ਠੁਕਰਾ ਕੇ, ਸ਼ਹੀਦ ਹੋ ਜਾਣਾ ਸੁੱਖ ਠੁਕਰਾ ਕੇ, ਕੌਮ ਨੂੰ ਜਿਉਂਦਾ ਰੱਖਣ ਦੇ ਲਈ, ਖੁਦ ਨੂੰ ਨੀਹਾਂ ਵਿੱਚ ਚਿਣਵਾਉਣਾ ਸਿੱਖੀ ਸਿਦਕ ਨੂੰ ਚੱਖਣ ਦੇ ਲਈ। ਐਸੇ ਜਿਗਰੇ ਰੱਖਣੇ ਜੇਕਰ, ਐਸੇ ਜਿਗਰੇ ਰੱਖਣੇ ਜੇਕਰ, ਅਸੀਂ ਅੰਦਰ ਉਹ ਵਸਾ ਲਈਏ, ਉਹਨਾਂ ਦੀਆਂ ਲੀਹਾਂ ਤੇ ਚੱਲ ਕੇ ਇਹ ਜੀਵਨ ਸਫਲ ਬਣਾ ਲਈਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਝੁਕੇ ਨਹੀਂ ਸਨ ਜ਼ੁਲਮ ਦੇ ਅੱਗੇ, ਝੁਕੇ ਨਹੀਂ ਸਨ ਜ਼ੁਲਮ ਦੇ ਅੱਗੇ, ਸੀਨਾ ਤਾਣ ਕੇ ਖੜ੍ਹ ਗਏ ਸੀ। ਖਿੜੇ ਮੱਥੇ ਸਨ ਸਹੇ ਤਸੀਹੇ, ਖਿੜੇ ਮੱਥੇ ਸਨ ਸਹੇ ਤਸੀਹੇ, ਮੌਤ ਦੇ ਸਾਹਮਣੇ ਅੜ ਗਏ ਸੀ। ਐਸੇ ਲਾਲ ਨਹੀਂ ਮੁੜ ਮੁੜ ਜੰਮਣੇ, ਐਸੇ ਲਾਲ ਨਹੀਂ ਮੁੜ ਮੁੜ ਜੰਮਦੇ, ਅਸੀਂ ਮਨ ਨੂੰ ਹੀ ਸਮਝਾ ਲਈਏ। ਲੈ ਕੇ ਸੇਧ ਉਹਨਾਂ ਤੋਂ ਆਪਾਂ ਹੁਣ ਜੀਵਨ ਸਫਲ ਬਣਾ ਲਈਏ। ਜਿਸ ਨੇ ਹੈ ਸੀ ਦੁੱਧ ਪਿਲਾਇਆ, ਜਿਸ ਨੇ ਹੈ ਸੀ ਦੁੱਧ ਪਿਲਾਇਆ, ਮੋਤੀ ਰਾਮ ਵੀ ਯਾਦ ਕਰੋ। ਸਾਰਾ ਪਰਿਵਾਰ ਸ਼ਹੀਦ ਕਰਾਇਆ, ਉਸਦੇ ਲਈ ਫਰਿਆਦ ਕਰੋ। ਕੀਤੀ ਉਸ ਪਰਿਵਾਰ ਦੀ ਸੇਵਾ, ਕੀਤੀ ਉਸ ਪਰਿਵਾਰ ਦੀ ਸੇਵਾ, ਕੁਝ ਅਸੀਂ ਵੀ ਸੇਧ ਕਮਾ ਲਈਏ। ਗੁਣ ਲੈ ਕੇ ਗੁਰਸਿੱਖੀ ਵਾਲੇ ਹੁਣ ਜੀਵਨ ਸਫਲ ਬਣਾ ਲਈਏ।
ਮਾਂ ਗੁਜਰੀ ਦਾਦੀ ਦੇ ਵਾਂਗੂ, ਮਾਂ ਗੁਜਰੀ ਦਾਦੀ ਦੇ ਵਾਂਗੂ ਅਸੀਂ ਵੀ ਫਰਜ਼ ਨਿਭਾਉਣਾ ਹੈ। ਮਾਂ ਗੁਜਰੀ ਦਾਦੀ ਦੇ ਵਾਂਗੂ ਅਸੀਂ ਵੀ ਫਰਜ਼ ਨਿਭਾਉਣਾ ਹੈ। ਚੜ੍ਹਦੀ ਕਲਾ ਦਾ ਜਜ਼ਬਾ ਭਰ ਕੇ ਇਹਨਾਂ ਨੂੰ ਸ਼ੇਰ ਬਣਾਉਣਾ ਹੈ। ਲਿਖ ਇਤਿਹਾਸ ਕੁਰਬਾਨੀ ਵਾਲਾ, ਲਿਖ ਇਤਿਹਾਸ ਕੁਰਬਾਨੀ ਵਾਲਾ, ਜੀਵਨ ਲੇਖੇ ਲਾ ਲਈਏ, ਪੀ ਕੇ ਪੌਲ ਅਸੀਂ ਖੰਡੇ ਵਾਲੀ, ਜੀਵਨ ਸਫਲ ਬਣਾ ਲਈਏ। ਪੀ ਕੇ ਪੌਲ ਅਸੀਂ ਖੰਡੇ ਵਾਲੀ, ਜੀਵਨ ਸਫਲ ਬਣਾ ਲਈਏ। ਲਾਸਟ ਬੰਦ ਹੈ ਜੀ। ਕਦੇ ਕਿਸੇ ਦਾ ਬੁਰਾ ਨਾ ਕਰੀਏ, ਕਦੇ ਕਿਸੇ ਦਾ ਬੁਰਾ ਨਾ ਕਰੀਏ, ਕਿਸੇ ਗੱਲ ਦਾ ਬੁਰਾ ਮਨਾਈਏ ਨਾ। ਆਪਣੀ ਹਰ ਗਲਤੀ ਮੰਨ ਲਈਏ, ਆਪਣੀ ਹਰ ਗਲਤੀ ਮੰਨ ਲਈਏ, ਦੋਸ਼ ਦੂਜੇ ਤੇ ਲਾਈਏ ਨਾ। ਜੋਸ਼ ਨਾਲ ਹੋਸ਼ ਵੀ ਰੱਖਣਾ ਹੈ, ਜੋਸ਼ ਨਾਲ ਹੋਸ਼ ਵੀ ਰੱਖਣਾ ਹੈ, ਜੱਸੀ ਮਨ ਸਮਝਾ ਲਈਏ, ਗੁਰਮਤਿ ਦੇ ਰਸਤੇ ਤੇ ਚੱਲ ਕੇ ਜੀਵਨ ਸਫਲ ਬਣਾ ਲਈਏ, ਜੀਵਨ ਸਫਲ ਬਣਾ ਲਈਏ, ਇਹ ਜੀਵਨ ਸਫਲ ਬਣਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।